ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਟਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੇਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਟਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ SUVs ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ। ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਟਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ $198,000 ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ $111,000 ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਟਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ SUVs ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ। ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਟਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੇਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਟਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ SUVs ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ।
ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ, ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਟਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ $198,000 ਤੋਂ ਵੱਧ ਦੀ ਕਮਾਈ ਕੀਤੀ ਹੈ, ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ $111,000 ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਟਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ ਐਸਯੂਵੀਜ਼ ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ। ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਟਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੇਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਟਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ ਐਸਯੂਵੀਜ਼ ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ। ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ, ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਟਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ $198,000 ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ $111,000 ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਟਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ ਐਸਯੂਵੀਜ਼ ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ। ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਟਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੇਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਟਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ ਐਸਯੂਵੀਜ਼ ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ। ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਟਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ $198,000 ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ $111,000 ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਟਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ ਐਸਯੂਵੀਜ਼ ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ।
ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਤਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੀਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਤਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ SUVs ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ। ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਤਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ 1,98,000 ਡਾਲਰ ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ 1,11,000 ਡਾਲਰ ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਤਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ SUVs ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ। ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਤਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੀਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਤਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ SUVs ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ।
ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ, ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਟਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ $198,000 ਤੋਂ ਵੱਧ ਦੀ ਕਮਾਈ ਕੀਤੀ ਹੈ, ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ $111,000 ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਟਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ ਐਸਯੂਵੀਜ਼ ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ। ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਟਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੇਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਟਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ ਐਸਯੂਵੀਜ਼ ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ 9 ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ। ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ, ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਟਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ $198,000 ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ $111,000 ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਟਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ ਐਸਯੂਵੀਜ਼ ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ। ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਟਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੇਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਟਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ ਐਸਯੂਵੀਜ਼ ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ। ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਟਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ $198,000 ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ $111,000 ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਟਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ ਐਸਯੂਵੀਜ਼ ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ।
ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਤਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੀਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਤਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ SUVs ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ। ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਤਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ 1,98,000 ਡਾਲਰ ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ 1,11,000 ਡਾਲਰ ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਤਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ SUVs ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ। ਨਿਊਜ਼ੀਲੈਂਡ 'ਚ ਸੜਕ ਸੁਰੱਖਿਆ ਲਈ ਵੱਡਾ ਕਦਮ, ਹੁਣ ਪੁਲਿਸ ਨਹੀਂ ਸਗੋਂ ਵਾਕਾ ਕੋਤਾਹੀ ਸਪੀਡ ਕੈਮਰਿਆਂ ਦੀ ਜ਼ਿੰਮੇਵਾਰੀ ਸੰਭਾਲ ਰਹੀ ਹੈ। ਇਸ ਦੇ ਨਾਲ ਹੀ ਨਵੀਂ ਕਿਸਮ ਦੇ ਕੈਮਰੇ ਵੀ ਲਗਾਏ ਜਾ ਰਹੇ ਹਨ, ਜੋ ਡਰਾਈਵਰਾਂ ਲਈ ਗੇਮ ਬਦਲ ਸਕਦੇ ਹਨ। ਜੁਲਾਈ ਤੋਂ ਬਾਅਦ ਸਾਰੇ ਸਪੀਡ ਕੈਮਰੇ ਵਾਕਾ ਕੋਤਾਹੀ ਦੇ ਅਧੀਨ ਆ ਗਏ ਹਨ। ਇਸ ਸਮੇਂ 65 ਫਿਕਸ ਕੈਮਰੇ ਹਨ, ਜੋ 27 ਥਾਵਾਂ ਤੇ ਗੱਡੀਆਂ ਦੀ ਗਤੀ ਮਾਪਦੇ ਹਨ। ਇਸ ਤੋਂ ਇਲਾਵਾ 34 ਮੋਬਾਈਲ ਕੈਮਰੇ ਹਨ, ਜੋ ਅਣਪਛਾਤੇ SUVs ਵੱਲੋਂ ਚਲਾਏ ਜਾ ਰਹੇ ਹਨ। ਇੱਕ ਨਵਾਂ ਕੈਮਰਾ ਟ੍ਰੇਲਰ ਵੀ ਆਕਲੈਂਡ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਨੌ ਹੋਰ ਇਸ ਤਰ੍ਹਾਂ ਦੇ ਨਵੇਂ ਕੈਮਰੇ ਲਿਆਂਦੇ ਜਾਣਗੇ। ਆਓ ਸਭ ਤੋਂ ਪਹਿਲਾਂ ਪੂਰੀ ਗੱਲ ਨੂੰ ਜਾਣਦੇ ਹਾਂ। ਹੁਣ ਇੱਕ ਹੋਰ ਟੈਕਨੋਲੋਜੀ ਟੈਸਟ ਕੀਤੀ ਜਾ ਰਹੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਐਵਰੇਜ ਸਪੀਡ ਕੈਮਰਾ।
ਇਹ ਪੁਆਇੰਟ ਟੂ ਪੁਆਇੰਟ ਕੈਮਰੇ ਹਨ, ਜੋ ਦੋ ਥਾਵਾਂ ਤੇ ਲਗਾ ਕੇ ਗੱਡੀ ਦੀ ਔਸਤ ਗਤੀ ਕੱਢਦੇ ਹਨ। ਜੇ ਤੁਹਾਡੀ ਗੱਡੀ ਔਸਤ ਗਤੀ ਸੀਮਾ ਤੋਂ ਵੱਧ ਹੋਵੇਗੀ, ਤਾਂ ਹੀ ਚਲਾਨ ਕੱਟਿਆ ਜਾਵੇਗਾ, ਨਾ ਕਿ ਸਿਰਫ ਇੱਕ ਥਾਂ ਤੇ ਤੇਜ਼ ਚਲਾਉਣ ਤੇ। ਵਾਕਾ ਕੋਟਾਹੀ ਦੇ ਅਨੁਸਾਰ ਇਹ ਕੈਮਰੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਹਨ, ਕਿਉਂਕਿ ਇਹ ਲਗਾਤਾਰ ਤੇਜ਼ੀ ਨੂੰ ਫੜਦੇ ਹਨ, ਨਾ ਕਿ ਅੱਧੀ ਗਲਤੀ ਨੂੰ। ਕੇਵਲ ਜੂਨ 2024 ਵਿੱਚ ਪੁਲਿਸ ਨੇ ਫਿਕਸਡ ਕੈਮਰਿਆਂ ਤੋਂ 1.85 ਮਿਲੀਅਨ ਡਾਲਰ ਅਤੇ ਮੋਬਾਈਲ ਕੈਮਰਿਆਂ ਤੋਂ 2.1 ਮਿਲੀਅਨ ਡਾਲਰ ਜੁਰਮਾਨੇ ਇਕੱਠੇ ਕੀਤੇ ਹਨ। ਇਹਨਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਕੈਮਰੇ ਹਨ ਵੈਲਿੰਗਟਨ ਦਾ ਗੌਰੰਗਾ ਗੌਰਜ, ਜਿਸ ਨੇ ਇੱਕ ਮਹੀਨੇ ਦੇ ਵਿੱਚ 1,98,000 ਡਾਲਰ ਤੋਂ ਵੱਧ ਦੀ ਕਮਾਈ ਕੀਤੀ ਹੈ, ਤੇ ਆਕਲੈਂਡ ਦੇ ਵਾਟਰਵਿਊ ਟਨਲ ਵਿੱਚ ਲੱਗਾ ਇਹ ਕੈਮਰਾ, ਜਿਸ ਨੇ 1,11,000 ਡਾਲਰ ਤੋਂ ਵੱਧ ਦੇ ਜੁਰਮਾਨੇ ਇਕੱਠੇ ਕੀਤੇ ਹਨ। ਕੀ ਇਹ ਕੈਮਰੇ ਅਸਲ ਦੇ ਵਿੱਚ ਕੰਮ ਕਰ ਰਹੇ ਹਨ? ਤਾਂ ਇਸ ਦਾ ਜਵਾਬ ਇਹ ਹੋਵੇਗਾ ਕਿ ਵਾਕਾ ਕੋਟਾਹੀ ਦੇ ਅੰਕੜਿਆਂ ਦੇ ਅਨੁਸਾਰ ਜਿੱਥੇ ਕੈਮਰੇ ਨਵੇਂ ਲਗਾਏ ਗਏ ਹਨ, ਉੱਥੇ ਸਪੀਡ ਸੀਮਾ ਦੀ ਪਾਲਣਾ ਕਰਨ ਵਾਲਿਆਂ ਦੀ ਗਿਣਤੀ 57% ਤੋਂ ਵੱਧ ਕੇ 98% ਤੱਕ ਪਹੁੰਚ ਗਈ ਹੈ। ਕਾਵਾ ਕਾਵਾ, ਪੁਕੇਹੁਆ ਈਸਟ ਅਤੇ ਪਟੂਮਾਹੋਏ ਵਰਗੀਆਂ ਥਾਵਾਂ ਤੇ ਸਭ ਤੋਂ ਵੱਧ ਸੁਧਾਰ ਵੇਖਿਆ ਗਿਆ ਹੈ। ਤਾਂ ਹੁਣ ਡਰਾਈਵਰਾਂ ਲਈ ਇਹ ਸਾਫ਼ ਸੁਨੇਹਾ ਹੈ, ਚਾਹੇ ਐਸਯੂਵੀਜ਼ ਕੈਮਰੇ ਹੋਣ, ਟ੍ਰੇਲਰ ਹੋਵੇ ਜਾਂ ਐਵਰੇਜ ਸਪੀਡ ਕੈਮਰਾ, ਤੇਜ਼ੀ ਨਾਲ ਗੱਡੀ ਚਲਾਉਣਾ ਤੁਹਾਡੇ ਲਈ ਮਹਿੰਗਾ ਪੈ ਸਕਦਾ ਹੈ।